ਦੁਕਾਨ ਦੇ ਵਿੱਚ ਕੈਪਸੂਲ ਵੇਚਦਾ ਫੜਿਆ ਗਿਆ ਵਿਅਕਤੀ। ਜੀ ਹਾਂ, ਰਾਸ਼ਨ ਦੀ ਦੁਕਾਨ ਦੇ ਵਿੱਚ ਇਹ ਵਿਅਕਤੀ ਨਸ਼ੇ ਦੇ ਕੈਪਸੂਲ ਵੇਚਦਾ ਸੀ, ਜਿਸ ਦੀ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਹੁਣ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਕੁਝ ਨਿਹੰਗ ਸਿੰਘ ਅਤੇ ਕੁਝ ਨੌਜਵਾਨ ਇਸ ਵਿਅਕਤੀ ਦੀ ਦੁਕਾਨ ਦੇ ਵਿੱਚ ਪਹੁੰਚਦੇ ਨੇ, ਜਿਸ ਦੇ ਵਿੱਚ ਜਦੋਂ ਜਾ ਕੇ ਛਾਪੇਮਾਰੀ ਕੀਤੀ ਜਾਂਦੀ ਹੈ ਤਾਂ ਪਤਾ ਲੱਗਦਾ ਹੈ ਕਿ ਰਾਸ਼ਨ ਦੀ ਦੁਕਾਨ ਦੀ ਆੜ ਦੇ ਵਿੱਚ ਇੱਥੇ ਨਸ਼ਾ ਸਪਲਾਈ ਕੀਤਾ ਜਾਂਦਾ ਸੀ, ਨਸ਼ਾ ਵੇਚਿਆ ਜਾਂਦਾ ਸੀ। ਨਿੱਕੇ ਨਿੱਕੇ ਕੈਪਸੂਲ ਇਸ ਦੁਕਾਨ ਦੇ ਵਿੱਚ ਵੇਚੇ ਜਾਂਦੇ ਸੀ, ਜਿਸ ਤੋਂ ਬਾਅਦ ਮੌਕੇ ਦੇ ਉੱਤੇ ਜੋ ਨੌਜਵਾਨ ਪਹੁੰਚਦੇ ਨੇ, ਇਸ ਸਬੂਤ ਦੇ ਆਧਾਰ ਦੇ ਉੱਤੇ ਵੀਡੀਓ ਵੀ ਦਿਖਾਉਂਦੇ ਨੇ। ਵੀਡੀਓ ਦੇ ਵਿੱਚ ਕੁਝ ਉਹ ਨੋਟ ਨੇ ਜੋ ਦੁਕਾਨਦਾਰ ਦੀ ਦੁਕਾਨ ਦੇ ਵਿੱਚ ਮੌਜੂਦ ਸੀ ਅਤੇ ਉਹ ਨੋਟਾਂ ਦਾ ਨੰਬਰ ਬਿਲਕੁਲ ਹੂਬਹੂ ਉਹਨਾਂ ਨੋਟਾਂ ਦੇ ਨਾਲ ਮੈਚ ਕਰਦਾ ਸੀ, ਜਿਹੜੇ ਨੋਟ ਦੇ ਕੇ ਕਿਸੇ ਨੌਜਵਾਨ ਦੇ ਵੱਲੋਂ ਇਸ ਵਿਅਕਤੀ ਦੇ ਕੋਲੋਂ ਨਸ਼ੇ ਦੇ ਕੈਪਸੂਲ ਖਰੀਦੇ ਗਏ ਸੀ। ਇਸ ਦੌਰਾਨ ਜੋ ਵਿਅਕਤੀ ਹੈ ਉਹ ਮਾਫੀਆ ਮੰਗਦਾ ਹੋਇਆ ਨਜ਼ਰ ਆਉਂਦਾ ਹੈ, ਪਰ ਸਵਾਲ ਇਹ ਹੈ ਕਿ ਆਖਿਰ ਅਜਿਹੇ ਲੋਕ ਹੋਰ ਕਿੰਨੀਆਂ ਕੁ ਪੰਜਾਬ ਦੇ ਨੌਜਵਾਨਾਂ ਦੀਆਂ ਜਾਨਾਂ ਲੈਣਗੇ। ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋਈ ਇਸ ਵੀਡੀਓ ਨੂੰ ਲੈ ਕੇ ਤੁਸੀਂ ਆਪਣੇ ਕੀ ਕਮੈਂਟ ਦੇਣਾ ਚਾਹੋਗੇ? ਆਪਣੇ ਕਮੈਂਟ ਕਮੈਂਟ ਬਾਕਸ ਰਾਹੀਂ ਜ਼ਰੂਰ ਸਾਂਝੇ ਕਰਨਾ ਤੇ ਹੁਣ ਵਧਦੇ ਹਾਂ ਪੂਰੀ ਵੀਡੀਓ ਦੇ ਵੱਲ।
ਕਿਉਂ? ਸਤਿ ਸ੍ਰੀ ਅਕਾਲ। ਕਿੱਥੇ ਆ? ਹਾਂ ਜੀ, ਆ ਜਾ। ਲੈ ਆਹਾ ਬਈ, ਕਿਹਨੂੰ ਪੁੱਛ ਕੇ ਵੇਚਦਾ?
ਵੇਚਦਾ ਨਹੀਂ ਬਾਈ, ਮੈਂ ਤਾਂ ਆਪਦੀ ਲੇਬਰ ਵਾਸਤੇ ਲਿਆਂਦਾ, ਖਾਣ ਵਾਸਤੇ।
ਹੈਲੋ, ਹਾਂ, ਆਉਣਾਗਾ, ਆਉਣਾ।
ਮੇਰੇ ਕੋਲ ਮੁੰਡੇ ਕੰਮ ਕਰਦੇ ਆ ਭਰਾ।
ਫਿਰ ਇਹਨੂੰ ਕਿਵੇਂ ਦਿੱਤਾ?
ਤੇ ਇਹਦੇ ਇਹ ਭਰਾ ਮੇਰੇ ਕੋਲ ਉਹ ਲੇਬਰ ਵਾਲਾ ਮੁੰਡਾ ਦੋਸਤ ਆ, ਤਾਂ ਲੱਤੇ ਵੀਰੇ, ਮੇਰਾ ਕੋਈ ਮਤਲਬ ਨਹੀਂ ਇਸ ਚੀਜ਼ ਵੀਰੇ।
ਹੈਂ? ਨਾ ਨਾ ਨਾ, ਆਉਣਾ ਯਾਰ ਮਾੜਾ। ਅਸੀਂ ਇਹਦੀ ਬੂਥ ਪਹਿਲਾਂ ਬੂਥ ਕੁੱਟ ਕੇ, ਰਾਤ ਵੀ ਕੁੱਟਿਆ, ਹੁਣ ਵੀ ਕੁੱਟ ਕੇ ਲੈ ਕੇ ਗਏ ਦੀ ਇਹਨੂੰ ਚੱਕ ਕੇ।
ਠੀਕ ਹੈ ਬਾਈ, ਬਹਿ ਜਾ ਵੀਰੇ, ਬਹਿ ਜਾ ਬਾਈ।
ਠੀਕ ਆ? ਨਾ ਨਾ, ਬੈਠਣਾ ਕਾਹਦੇ ਖਾਤਰ ਆ? ਤੇ ਨੋਟ ਦਿਖਾ।
ਆ ਲੈ ਵੀਰੇ।
ਉਹ ਫੋਨ ਫੜਾ ਓਏ। ਨਾ ਨਾ, ਉਹੀ ਨੋਟ ਸਾਮਾ 250 ਦਾ ਦਿੱਤਾ।
ਹਾਂ ਲੋ, ਮੈਂ ਕੀ ਝੂਠ ਬੋਲਦਾ?
ਉਹ ਮੋਬਾਈਲ ਫੜਾ ਤੇਰਾ, ਕਿੱਥੇ ਆ? ਸਾਡਾ ਵੀਰੇ ਫੋਟੋਆਂ ਖਿੱਚੀਆਂ, ਨੋਟ ਅਸੀਂ ਦੇਖ ਕੇ ਬਾਅਦ ਚ ਹੀ ਪਾਵਾਂਗੇ ਕਿਤੇ ਕੱਲ ਨੂੰ ਸਾਡੇ ਤੁਹਾਨੂੰ ਪਤਾ। ਲੈ ਫੌਜੀ, ਆ ਲੈ, ਆ ਨੋਟ ਆ ਫੌਜੀ ਦਿਖਾ ਦੇ।
ਤੁਹਾਨੂੰ ਸ਼ਰਮ ਨਹੀਂ ਆਉਂਦੀ ਯਾਰ?
ਆ ਛੋਟੇ ਛੋਟੇ ਤੁਹਾਨੂੰ ਕਿਉਂ ਦਿੰਦੇ ਤੁਸੀਂ ਇਹਨਾਂ ਨੂੰ ਵੀ ਕਿਉਂ ਦਿੰਦੇ ਹੋ ਯਾਰ?
ਤੁਸੀਂ ਲੋਕਾਂ ਦੇ ਜਵਾਕਾਂ ਨੂੰ ਮਾਰੀ ਜਾਂਦੇ ਆ। ਹੈ
ਬਾਈ, ਮਾਫੀ ਚਾਹੁੰਦਾ।
ਉਹ ਯਾਰ ਮਾਫੀ ਕਾਦੀ ਆ ਯਾਰ ਇਹ? ਆ ਦੇ 50 ਦਾ ਨੋਟ ਆ ਦੇਖ, ਆ ਦੇ, ਆ ਦਿਖਾ ਦੇ ਵੀ ਉਹੀ ਨੰਬਰ ਆ ਨਾ, ਸਾਵੇਂ ਨੰਬਰ ਆ ਨਾ।
ਇੱਕ ਮਿੰਟ ਇਹਨੂੰ ਐਡ ਕਰੀ।
250 ਦਾ ਨੋਟ ਆ। ਸਾਬਣ ਵਾਲੀਆਂ ਦੁਕਾਨਾਂ ਤੇ ਵਿਕੀ ਜਾਂਦਾ ਭੈਣ ਚੋ, ਮੈਡੀਕਲਾਂ ਤੇ ਵਿਕੀ ਜਾਂਦਾ ਯਾਰ, ਥਾਂ ਥਾਂ ਵਿਕੀ ਜਾਂਦਾ।
ਆਹ ਦੇਖੋ ਸਾਬਣ ਵਾਲੀਆਂ ਦੁਕਾਨ। ਉਹ ਤੁਸੀਂ ਪ੍ਰਸ਼ਾਸਨ ਨੂੰ ਅਸੀਂ ਕਹਿੰਦੇ ਆ ਵੀ ਨਿੱਕੇ ਨਿੱਕੇ ਜਵਾਕਾਂ ਨੂੰ ਜ਼ਹਿਰ ਵੰਡੀ ਜਾਂਦੇ ਆ ਸਾਰੀ।
ਹੋਰ ਵੀ ਕੱਢ ਕਿੱਥੇ ਆ ਕੈਪਸੂਲ ਯਾਰ?
ਕੋਈ ਹੋਰ ਬਣਾ ਕੇ ਮਿੱਤਰਾ ਸਾਰੇ ਦੇ ਦੇ,
ਹੈ ਨਹੀਂ ਬਾਈ, ਲੈ ਦੇਖ ਲਓ ਬਾਈ,
ਹਾਂ,
ਨਹੀਂ ਤਾਂ ਫਿਰ ਔਖਾ ਹੋਊਗਾ ਕੰਮ।
ਲੈ ਬਾਈ ਲਓ, ਲੈ ਬਾਈ, ਤਸੱਲੀ ਤਸੱਲੀ ਕਰ ਲਓ।
ਤਸੱਲੀ ਕਾਦੀ ਆ ਯਾਰ ਭੈਣ ਚੋ? ਆ ਹੁਣ ਇੱਕ ਪਿੱਤਾ ਵੇਚਣ ਖਾਤਰ ਥੋੜੀ ਹੁਣ ਇਹਨੂੰ ਸੱਦਿਆ ਇੱਥੇ।
ਮੈਂ ਹਾਂ ਬਾਈ ਜ਼ਿੰਮੇਵਾਰੀ।
ਖਾਣਾ ਐਡਾ ਜਿਹਾ ਡੱਬਾ ਸੀ ਕਿੱਥੇ ਉਹ?
ਨਹੀਂ ਨਹੀਂ ਬਾਈ।